ਆ ਤਾਂ ਹੱਦ ਹੀ ਹੋ ਗਈ। ਵੇਖੋ, ਰੈਸਟੋਰੈਂਟ ਦੇ ਵਿੱਚ ਚਾਰ ਬੰਦੇ ਰੋਟੀ ਖਾਣ ਆਉਂਦੇ ਨੇ ਤੇ ਚਾਰਾਂ ਦੇ ਵੱਲੋਂ ਰੱਜ ਕੇ ਰੋਟੀ ਖਾਧੀ ਜਾਂਦੀ ਹੈ ਤੇ ਇਸ ਤੋਂ ਬਾਅਦ ਤਿੰਨ ਬੰਦੇ ਜਿਹੜੇ ਨੇ ਉਹ ਟੇਬਲ ਤੋਂ ਉੱਠ ਕੇ ਬਾਹਰ ਚਲੇ ਜਾਂਦੇ ਨੇ, ਗੱਡੀ ਦੇ ਵਿੱਚ ਬੈਠਦੇ ਨੇ ਤੇ ਗੱਡੀ ਰੈਸਟੋਰੈਂਟ ਤੋਂ ਥੋੜਾ ਅੱਗੇ ਕਰਕੇ ਲਗਾ ਲੈਂਦੇ ਨੇ। ਇੰਨੇ ਨੂੰ ਜਿਹੜਾ ਚੌਥਾ ਬੰਦਾ ਅਜੇ ਰੈਸਟੋਰੈਂਟ ਦੇ ਅੰਦਰ ਹੀ ਹੁੰਦਾ ਹੈ, ਟੇਬਲ ਤੇ ਬੈਠਿਆ ਹੁੰਦਾ ਹੈ, ਤਾਂ ਵੇਟਰ ਨੂੰ ਫੁਲਕੇ ਲਿਆਉਣ ਦੇ ਲਈ ਕਹਿੰਦਾ ਹੈ ਤੇ ਜਿਵੇਂ ਹੀ ਵੇਟਰ ਫੁਲਕੇ ਲਿਆਉਣ ਦੇ ਲਈ ਜਾਂਦਾ ਹੈ ਤਾਂ ਇਹ ਨਜ਼ਰ ਬਚਾ ਕੇ ਇੱਧਰ ਉੱਧਰ ਵੇਖਦਾ ਹੈ ਤੇ ਚੁੱਪ ਚੁਪੀਤੇ ਉਸ ਰੈਸਟੋਰੈਂਟ ਦੇ ਵਿੱਚੋਂ ਬਾਹਰ ਨਿਕਲ ਆਉਂਦਾ ਹੈ। ਤਾਂ ਵੇਖ ਲਓ, ਠੱਗੀ ਮਾਰਨ ਦੇ ਕਿਹੜੇ ਨਵੇਂ-ਨਵੇਂ ਤਰੀਕੇ ਨਾਲ ਲੋਕਾਂ ਦੇ ਵੱਲੋਂ ਅਪਣਾਏ ਜਾਂਦੇ ਨੇ। ਹਾਲਾਂਕਿ ਰੈਸਟੋਰੈਂਟ ਦੇ ਵਿੱਚ ਜਿਹੜੇ ਕੈਮਰੇ ਲੱਗੇ ਹੋਏ ਨੇ, ਉਹਨਾਂ ਦੇ ਵਿੱਚ ਇਹਨਾਂ ਬੰਦਿਆਂ ਦੀਆਂ ਤਸਵੀਰਾਂ ਸਾਫ਼ ਤੌਰ ਤੇ ਨਜ਼ਰ ਆ ਰਹੀਆਂ ਨੇ, ਪਰ ਵੇਖੋ ਕਿਵੇਂ ਇਹਨਾਂ ਦੇ ਵੱਲੋਂ ਠੱਗੀ ਕੀਤੀ ਗਈ ਹੈ ਬੜੀ ਚਲਾਕੀ ਦੇ ਨਾਲ। ਪਹਿਲਾਂ ਤਿੰਨ ਬੰਦੇ ਟੇਬਲ ਤੋਂ ਉੱਠਦੇ ਨੇ, ਗੱਡੀ ਦੇ ਵਿੱਚ ਬੈਠਦੇ ਨੇ ਤੇ ਗੱਡੀ ਰੈਸਟੋਰੈਂਟ ਤੋਂ ਅੱਗੇ ਲਗਾ ਲੈਂਦੇ ਨੇ। ਇਸ ਤੋਂ ਬਾਅਦ ਚੌਥਾ ਬੰਦਾ ਜਿਹੜਾ ਟੇਬਲ ਤੇ ਅਜੇ ਬੈਠਾ ਹੀ ਹੁੰਦਾ ਹੈ, ਰੈਸਟੋਰੈਂਟ ਦੇ ਅੰਦਰ ਮੌਜੂਦ ਹੁੰਦਾ ਹੈ, ਤਾਂ ਉਹ ਬਹਾਨਾ ਮਾਰ ਕੇ ਉਸ ਵੇਟਰ ਨੂੰ ਰੋਟੀ ਲੈਣ ਦੇ ਲਈ ਭੇਜ ਦਿੰਦਾ ਹੈ। ਜਿਵੇਂ ਵੇਟਰ ਜਾਂਦਾ ਹੈ ਤਾਂ ਨਜ਼ਰ ਬਚਾ ਕੇ ਉੱਥੋਂ ਚੁੱਪ ਚੁਪੀਤੇ ਨਿਕਲ ਜਾਂਦਾ ਹੈ। ਹਾਲਾਂਕਿ ਇਹ ਵੀਡੀਓ ਜਿਹੜੀ ਹੈ ਸਾਹਮਣੇ ਆਈ ਹੈ, ਜਿਸ ਤੋਂ ਬਾਅਦ ਅਜਿਹੇ ਲੋਕਾਂ ਦਾ ਸ਼ਰਮਨਾਕ ਕਾਰਾ ਜਿਹੜਾ ਉਹ ਕੈਮਰੇ ਦੇ ਵਿੱਚ ਕੈਦ ਹੋਇਆ। ਆ ਤਾਂ ਹੱਦ ਹੀ ਹੋ ਗਈ। ਵੇਖੋ, ਰੈਸਟੋਰੈਂਟ ਦੇ ਵਿੱਚ ਚਾਰ ਬੰਦੇ ਰੋਟੀ ਖਾਣ ਆਉਂਦੇ ਨੇ ਤੇ ਚਾਰਾਂ ਦੇ ਵੱਲੋਂ ਰੱਜ ਕੇ ਰੋਟੀ ਖਾਧੀ ਜਾਂਦੀ ਹੈ ਤੇ ਇਸ ਤੋਂ ਬਾਅਦ ਤਿੰਨ ਬੰਦੇ ਜਿਹੜੇ ਨੇ ਉਹ ਟੇਬਲ ਤੋਂ ਉੱਠ ਕੇ ਬਾਹਰ ਚਲੇ ਜਾਂਦੇ ਨੇ, ਗੱਡੀ ਦੇ ਵਿੱਚ ਬੈਠਦੇ ਨੇ ਤੇ ਗੱਡੀ ਰੈਸਟੋਰੈਂਟ ਤੋਂ ਥੋੜਾ ਅੱਗੇ ਕਰਕੇ ਲਗਾ ਲੈਂਦੇ ਨੇ। ਇੰਨੇ ਨੂੰ ਜਿਹੜਾ ਚੌਥਾ ਬੰਦਾ ਅਜੇ ਰੈਸਟੋਰੈਂਟ ਦੇ ਅੰਦਰ ਹੀ ਹੁੰਦਾ ਹੈ, ਟੇਬਲ ਤੇ ਬੈਠਿਆ ਹੁੰਦਾ ਹੈ, ਤਾਂ ਵੇਟਰ ਨੂੰ ਫੁਲਕੇ ਲਿਆਉਣ ਦੇ ਲਈ ਕਹਿੰਦਾ ਹੈ ਤੇ ਜਿਵੇਂ ਹੀ ਵੇਟਰ ਫੁਲਕੇ ਲਿਆਉਣ ਦੇ ਲਈ ਜਾਂਦਾ ਹੈ ਤਾਂ ਇਹ ਨਜ਼ਰ ਬਚਾ ਕੇ ਇੱਧਰ ਉੱਧਰ ਵੇਖਦਾ ਹੈ ਤੇ ਚੁੱਪ ਚੁਪੀਤੇ ਉਸ ਰੈਸਟੋਰੈਂਟ ਦੇ ਵਿੱਚੋਂ ਬਾਹਰ ਨਿਕਲ ਆਉਂਦਾ ਹੈ। ਤਾਂ ਵੇਖ ਲਓ, ਠੱਗੀ ਮਾਰਨ ਦੇ ਕਿਹੜੇ ਨਵੇਂ-ਨਵੇਂ ਤਰੀਕੇ ਨਾਲ ਲੋਕਾਂ ਦੇ ਵੱਲੋਂ ਅਪਣਾਏ ਜਾਂਦੇ ਨੇ। ਹਾਲਾਂਕਿ ਰੈਸਟੋਰੈਂਟ ਦੇ ਵਿੱਚ ਜਿਹੜੇ ਕੈਮਰੇ ਲੱਗੇ ਹੋਏ ਨੇ, ਉਹਨਾਂ ਦੇ ਵਿੱਚ ਇਹਨਾਂ ਬੰਦਿਆਂ ਦੀਆਂ ਤਸਵੀਰਾਂ ਸਾਫ਼ ਤੌਰ ਤੇ ਨਜ਼ਰ ਆ ਰਹੀਆਂ ਨੇ, ਪਰ ਵੇਖੋ ਕਿਵੇਂ ਇਹਨਾਂ ਦੇ ਵੱਲੋਂ ਠੱਗੀ ਕੀਤੀ ਗਈ ਹੈ ਬੜੀ ਚਲਾਕੀ ਦੇ ਨਾਲ। ਪਹਿਲਾਂ ਤਿੰਨ ਬੰਦੇ ਟੇਬਲ ਤੋਂ ਉੱਠਦੇ ਨੇ, ਗੱਡੀ ਦੇ ਵਿੱਚ ਬੈਠਦੇ ਨੇ ਤੇ ਗੱਡੀ ਰੈਸਟੋਰੈਂਟ ਤੋਂ ਅੱਗੇ ਲਗਾ ਲੈਂਦੇ ਨੇ। ਇਸ ਤੋਂ ਬਾਅਦ ਚੌਥਾ ਬੰਦਾ ਜਿਹੜਾ ਟੇਬਲ ਤੇ ਅਜੇ ਬੈਠਾ ਹੀ ਹੁੰਦਾ ਹੈ, ਰੈਸਟੋਰੈਂਟ ਦੇ ਅੰਦਰ ਮੌਜੂਦ ਹੁੰਦਾ ਹੈ, ਤਾਂ ਉਹ ਬਹਾਨਾ ਮਾਰ ਕੇ ਉਸ ਵੇਟਰ ਨੂੰ ਰੋਟੀ ਲੈਣ ਦੇ ਲਈ ਭੇਜ ਦਿੰਦਾ ਹੈ। ਜਿਵੇਂ ਵੇਟਰ ਜਾਂਦਾ ਹੈ ਤਾਂ ਨਜ਼ਰ ਬਚਾ ਕੇ ਉੱਥੋਂ ਚੁੱਪ ਚੁਪੀਤੇ ਨਿਕਲ ਜਾਂਦਾ ਹੈ। ਹਾਲਾਂਕਿ ਇਹ ਵੀਡੀਓ ਜਿਹੜੀ ਹੈ ਸਾਹਮਣੇ ਆਈ ਹੈ, ਜਿਸ ਤੋਂ ਬਾਅਦ ਅਜਿਹੇ ਲੋਕਾਂ ਦਾ ਸ਼ਰਮਨਾਕ ਕਾਰਾ ਜਿਹੜਾ ਉਹ ਕੈਮਰੇ ਦੇ ਵਿੱਚ ਕੈਦ ਹੋਇਆ। ਆ ਤਾਂ ਹੱਦ ਹੀ ਹੋ ਗਈ। ਵੇਖੋ, ਰੈਸਟੋਰੈਂਟ ਦੇ ਵਿੱਚ ਚਾਰ ਬੰਦੇ ਰੋਟੀ ਖਾਣ ਆਉਂਦੇ ਨੇ ਤੇ ਚਾਰਾਂ ਦੇ ਵੱਲੋਂ ਰੱਜ ਕੇ ਰੋਟੀ ਖਾਧੀ ਜਾਂਦੀ ਹੈ ਤੇ ਇਸ ਤੋਂ ਬਾਅਦ ਤਿੰਨ ਬੰਦੇ ਜਿਹੜੇ ਨੇ ਉਹ ਟੇਬਲ ਤੋਂ ਉੱਠ ਕੇ ਬਾਹਰ ਚਲੇ ਜਾਂਦੇ ਨੇ, ਗੱਡੀ ਦੇ ਵਿੱਚ ਬੈਠਦੇ ਨੇ ਤੇ ਗੱਡੀ ਰੈਸਟੋਰੈਂਟ ਤੋਂ ਥੋੜਾ ਅੱਗੇ ਕਰਕੇ ਲਗਾ ਲੈਂਦੇ ਨੇ। ਇੰਨੇ ਨੂੰ ਜਿਹੜਾ ਚੌਥਾ ਬੰਦਾ ਅਜੇ ਰੈਸਟੋਰੈਂਟ ਦੇ ਅੰਦਰ ਹੀ ਹੁੰਦਾ ਹੈ, ਟੇਬਲ ਤੇ ਬੈਠਿਆ ਹੁੰਦਾ ਹੈ, ਤਾਂ ਵੇਟਰ ਨੂੰ ਫੁਲਕੇ ਲਿਆਉਣ ਦੇ ਲਈ ਕਹਿੰਦਾ ਹੈ ਤੇ ਜਿਵੇਂ ਹੀ ਵੇਟਰ ਫੁਲਕੇ ਲਿਆਉਣ ਦੇ ਲਈ ਜਾਂਦਾ ਹੈ ਤਾਂ ਇਹ ਨਜ਼ਰ ਬਚਾ ਕੇ ਇੱਧਰ ਉੱਧਰ ਵੇਖਦਾ ਹੈ ਤੇ ਚੁੱਪ ਚੁਪੀਤੇ ਉਸ ਰੈਸਟੋਰੈਂਟ ਦੇ ਵਿੱਚੋਂ ਬਾਹਰ ਨਿਕਲ ਆਉਂਦਾ ਹੈ। ਤਾਂ ਵੇਖ ਲਓ, ਠੱਗੀ ਮਾਰਨ ਦੇ ਕਿਹੜੇ ਨਵੇਂ-ਨਵੇਂ ਤਰੀਕੇ ਨਾਲ ਲੋਕਾਂ ਦੇ ਵੱਲੋਂ ਅਪਣਾਏ ਜਾਂਦੇ ਨੇ। ਹਾਲਾਂਕਿ ਰੈਸਟੋਰੈਂਟ ਦੇ ਵਿੱਚ ਜਿਹੜੇ ਕੈਮਰੇ ਲੱਗੇ ਹੋਏ ਨੇ, ਉਹਨਾਂ ਦੇ ਵਿੱਚ ਇਹਨਾਂ ਬੰਦਿਆਂ ਦੀਆਂ ਤਸਵੀਰਾਂ ਸਾਫ਼ ਤੌਰ ਤੇ ਨਜ਼ਰ ਆ ਰਹੀਆਂ ਨੇ, ਪਰ ਵੇਖੋ ਕਿਵੇਂ ਇਹਨਾਂ ਦੇ ਵੱਲੋਂ ਠੱਗੀ ਕੀਤੀ ਗਈ ਹੈ ਬੜੀ ਚਲਾਕੀ ਦੇ ਨਾਲ। ਪਹਿਲਾਂ ਤਿੰਨ ਬੰਦੇ ਟੇਬਲ ਤੋਂ ਉੱਠਦੇ ਨੇ, ਗੱਡੀ ਦੇ ਵਿੱਚ ਬੈਠਦੇ ਨੇ ਤੇ ਗੱਡੀ ਰੈਸਟੋਰੈਂਟ ਤੋਂ ਅੱਗੇ ਲਗਾ ਲੈਂਦੇ ਨੇ। ਇਸ ਤੋਂ ਬਾਅਦ ਚੌਥਾ ਬੰਦਾ ਜਿਹੜਾ ਟੇਬਲ ਤੇ ਅਜੇ ਬੈਠਾ ਹੀ ਹੁੰਦਾ ਹੈ, ਰੈਸਟੋਰੈਂਟ ਦੇ ਅੰਦਰ ਮੌਜੂਦ ਹੁੰਦਾ ਹੈ, ਤਾਂ ਉਹ ਬਹਾਨਾ ਮਾਰ ਕੇ ਉਸ ਵੇਟਰ ਨੂੰ ਰੋਟੀ ਲੈਣ ਦੇ ਲਈ ਭੇਜ ਦਿੰਦਾ ਹੈ। ਜਿਵੇਂ ਵੇਟਰ ਜਾਂਦਾ ਹੈ ਤਾਂ ਨਜ਼ਰ ਬਚਾ ਕੇ ਉੱਥੋਂ ਚੁੱਪ ਚੁਪੀਤੇ ਨਿਕਲ ਜਾਂਦਾ ਹੈ। ਹਾਲਾਂਕਿ ਇਹ ਵੀਡੀਓ ਜਿਹੜੀ ਹੈ ਸਾਹਮਣੇ ਆਈ ਹੈ, ਜਿਸ ਤੋਂ ਬਾਅਦ ਅਜਿਹੇ ਲੋਕਾਂ ਦਾ ਸ਼ਰਮਨਾਕ ਕਾਰਾ ਜਿਹੜਾ ਉਹ ਕੈਮਰੇ ਦੇ ਵਿੱਚ ਕੈਦ ਹੋਇਆ।